ਨੇ ਆਪਣੇ ਬੱਚਿਆਂ ਨੂੰ ਨੌਕਰੀਆਂ ਦਿੰਦੇ ਨੇ ਤੇ ਲੋਕਾਂ ਨੂੰ, ਆਮ ਪਬਲਿਕ ਨੂੰ ਉਹ ਗਰੀਬਾਂ ਦੀ ਤਰ੍ਹਾਂ ਰੱਖਦੇ ਨੇ, ਬੇਰੁਜ਼ਗਾਰ ਨੇ ਉੱਥੇ ਬੱਚੇ, ਇਦਾਂ ਦੀਆਂ ਗੱਲਾਂ ਹੋਈਆਂ। ਪਰ ਸਰਕਾਰ ਤੋਂ ਇਲਾਵਾ ਉਹ ਭਾਰਤ ਤੇ ਚੀਨ ਦੇ ਨਾਲ ਵੀ ਗੁੱਸੇ ਸੀ। ਹਾਲ ਦੀ ਘੜੀ 'ਚ ਤੁਸੀਂ ਦੇਖਿਆ ਹੋਣਾ, ਇੱਕ ਬਹੁਤ ਤਕੜਾ ਪ੍ਰੋਟੈਸਟ ਹੋਇਆ। ਉਸ ਪ੍ਰੋਟੈਸਟ ਨੇ ਨੇਪਾਲ ਦੀ ਸਰਕਾਰ ਦਾ ਤਖਤਾ ਜਿਹੜਾ ਉਹ ਬਦਲ ਕੇ ਰੱਖ ਦਿੱਤਾ। ਕਈ ਸਰਕਾਰੀ ਪ੍ਰਾਪਰਟੀਆਂ ਨੂੰ ਨੌਜਵਾਨਾਂ ਨੇ ਅੱਗ ਲਗਾ ਦਿੱਤੀ। ਜੈਨਜ਼ੀ ਨੇ ਬਹੁਤ ਤਕੜਾ ਵਿਰੋਧ ਕੀਤਾ। ਸਾਰੇ ਮੀਡੀਆ ਦੇ ਵਿੱਚ ਇਹੀ ਖਬਰ ਉੱਡਦੀ ਪਈ ਸੀ, ਕਿਉਂਕਿ ਨੇਪਾਲੀ ਸਰਕਾਰ ਨੇ ਜਿਹੜਾ ਸੀ ਉੱਥੇ ਸੋਸ਼ਲ ਮੀਡੀਆ ਪਲੇਟਫਾਰਮ ਸੀਗੇ ਜਿਹੜੇ ਉਹ ਬੈਨ ਕਰ ਦਿੱਤੇ ਸੀ, ਤੇ ਜਿਨ੍ਹਾਂ ਕਰਕੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਲੱਗਿਆ ਵੀ ਸਾਡੇ ਰਾਈਟਸ ਦੇ ਉੱਪਰ ਇਹ ਡਾਕਾ ਸਰਕਾਰ ਵੱਲੋਂ, ਸਰਕਾਰ ਭ੍ਰਿਸ਼ਟਾਚਾਰ ਨੂੰ ਲੁਕਾਉਣ ਦੇ ਲਈ ਇਹ ਚੀਜ਼ਾਂ ਕਰ ਰਹੀ ਆ, ਤਾਂ ਕਰਕੇ ਉਹਨਾਂ ਨੇ ਇਹ ਸਾਰਾ ਪ੍ਰੋਟੈਸਟ ਕੀਤਾ। ਤੇ ਕਾਫੀ ਸੰਖਿਆ ਦੇ ਵਿੱਚ ਜਿਹੜੇ ਨੌਜਵਾਨ ਸੀ ਉੱਥੇ ਇਕੱਠੇ ਹੋਏ ਤੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਜਾਰੀ ਕੀਤੇ। ਤੇ ਨੈਪੋਟਿਜ਼ਮ ਦੀ ਗੱਲ ਆਈ ਵੀ ਸਰਕਾਰੀ ਲੀਡਰ ਨੇ ਆਪਣੇ ਬੱਚਿਆਂ ਨੂੰ ਨੌਕਰੀਆਂ ਦਿੰਦੇ ਨੇ ਤੇ ਲੋਕਾਂ ਨੂੰ, ਆਮ ਪਬਲਿਕ ਨੂੰ ਉਹ ਗਰੀਬਾਂ ਦੀ ਤਰ੍ਹਾਂ ਰੱਖਦੇ ਨੇ, ਬੇਰੁਜ਼ਗਾਰ ਨੇ ਉੱਥੇ ਬੱਚੇ, ਇਦਾਂ ਦੀਆਂ ਗੱਲਾਂ ਹੋਈਆਂ। ਪਰ ਇੱਕ ਹੋਰ ਜਿਹੜੀ ਅੰਦਰੋਂ ਖਬਰ ਨਿਕਲ ਕੇ ਆਈ, ਉਹਦੇ ਬਾਰੇ ਗੱਲ ਕਰਾਂਗੇ ਵੀ ਕੀ ਹੋਇਆ ਸੀ ਉਹਦੇ ਨਾਲ। ਹੋਰ ਸੋਸ਼ਲ ਮੀਡੀਆ ਇੱਕ ਸਾਈਡ ਸੀ, ਪਰ ਉਹਦੇ ਵਿੱਚ ਜਿਹੜੇ ਨਾਗਰਿਕ ਸੀ ਉਹ ਹੋਰ ਗੱਲ ਤੋਂ ਵੀ ਗੁੱਸੇ ਸੀ। ਸਰਕਾਰ ਤੋਂ ਇਲਾਵਾ ਉਹ ਭਾਰਤ ਤੇ ਚੀਨ ਦੇ ਨਾਲ ਵੀ ਗੁੱਸੇ ਸੀ। ਚੀਨ ਦੇ ਖਿਲਾਫ ਤੇ ਭਾਰਤ ਦੇ ਖਿਲਾਫ ਨਾਗਰਿਕਾਂ ਨੇ, ਨੇਪਾਲੀਆਂ ਨੇ ਬਹੁਤ ਜ਼ਿਆਦਾ ਤਕੜਾ ਰੋਸ ਪ੍ਰਦਰਸ਼ਨ ਆ ਜਿਹੜਾ ਜਾਰੀ ਕੀਤਾ।
इंडिया भारत का प्राइम मिनिस्टर मोदी सरकार, आप क्यों हमारा नेपाल में राजा लेने के लिए फोर्स कर रहा है? हाँ, वाई?
ਉਹਨਾਂ ਨੇ ਭਾਰਤੀ ਪ੍ਰਧਾਨ ਮੰਤਰੀ ਤੇ ਚੀਨੀ ਰਾਸ਼ਟਰਪਤੀ ਦੇ ਜਿਹੜੇ ਉਹ ਪੁਤਲੇ ਸਾੜੇ। ਉਹਨਾਂ ਦਾ ਅਨੁਸਾਰ ਵੀ ਭਾਰਤ ਤੇ ਚੀਨ ਨੇ ਮਿਲ ਕੇ ਦੋਨਾਂ ਨੇ ਨੇਪਾਲ ਦੀ ਪ੍ਰਭੂ ਸੱਤਾ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ। ਨੇਪਾਲ ਦੀ ਅੰਦਰਲੀ ਰਾਜਨੀਤੀ ਇਹਨਾਂ ਨੇ ਹਿਲਾ ਕੇ ਰੱਖ ਦਿੱਤੀ ਤੇ ਵਪਾਰਕ ਤੇ ਆਰਥਿਕ ਤੌਰ ਦੇ ਉੱਤੇ ਵੀ ਨੇਪਾਲ ਦੇ ਉੱਪਰ ਆਪਣਾ ਜਿਹੜਾ ਵਾ ਦਬਦਬਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਉਹ ਸਾਰਾ ਕੀ ਮਾਮਲਾ, ਕਿਹੜੇ ਕਾਰਨ ਨੇ, ਆਜੋ ਆਪਾਂ ਜਾਣਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਅਗਸਤ 2025 ਦੇ ਵਿੱਚ ਚੀਨ ਤੇ ਭਾਰਤ ਦੇ ਵਿੱਚ ਇੱਕ ਵਪਾਰਕ ਸੰਧੀ ਹੁੰਦੀ ਆ। ਹੁਣ ਭਾਰਤ ਤੇ ਚੀਨ ਇੱਕ ਦੂਜੇ ਨੂੰ ਸਮਾਨ ਭੇਜਣਗੇ ਤੇ ਰਸਤਾ ਜਿਹੜਾ ਚੁਣਿਆ ਗਿਆ ਉਹ ਲਿਪੂ ਲੇਖ ਦਾ। ਹੁਣ ਲਿਪੂ ਲੇਖ ਜਿਹੜਾ ਵਾ ਉਹ ਚੀਨ ਤੇ ਭਾਰਤ ਲਈ ਬਹੁਤ ਇੰਪੋਰਟੈਂਟ ਰਸਤਾ, ਕਿਉਂਕਿ ਸਾਰਾ ਟ੍ਰੇਡ ਆ ਜਿਹੜਾ ਇਸ ਰਸਤੇ ਤੇ ਹੋਣਾ ਸੀ, ਪਰ ਵਿੱਚ ਨੇਪਾਲ ਆ ਕੇ ਬੈਠਦਾ। ਹੁਣ ਨੇਪਾਲ ਦੇ ਲੋਕਾਂ ਦਾ ਮੰਨਣਾ ਵਾ ਵੀ ਇਹਨਾਂ ਦੋਨਾਂ ਨੇ ਇਹ ਜਗ੍ਹਾ ਨੇਪਾਲ ਦੀ ਆ ਤੇ ਭਾਰਤ ਤੇ ਚੀਨ ਨੇ ਬਿਨਾਂ ਉਹਨਾਂ ਦੀ ਸਲਾਹ ਲਿੱਤੇ, ਬਿਨਾਂ ਉਹਨਾਂ ਦੀ ਸਹਿਮਤੀ ਜਤਾਏ ਸਮਝੌਤਾ ਕਰ ਲਿਆ ਤੇ ਹੁਣ ਸਾਡੀ ਜ਼ਮੀਨ ਦੇ ਉੱਪਰ ਇਹ ਆਪਣਾ ਕਬਜ਼ਾ ਜਿਹੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਿਉਂਕਿ ਨੇਪਾਲ ਜਿਹੜਾ ਮੰਨਦਾ ਵਾ ਵੀ ਲਿਪੂ ਲੇਖ, ਕਾਲਾ ਪਾਣੀ ਤੇ ਲਿੰਪੀਆਧੁਰਾ ਵਾ ਜਿਹੜੀ ਇਹ ਜ਼ਮੀਨ ਆ ਉਹ ਨੇਪਾਲ ਦੀ ਆ। ਭਾਰਤ ਨੇ ਬਿਨਾਂ ਸਲਾਹ ਲਿੱਤੇ ਚੀਨ ਦੇ ਨਾਲ ਸਮਝੌਤਾ ਕਰ ਲਿਆ। ਨੇਪਾਲ ਜਿਹੜੀ ਗੱਲ ਕਰ ਰਿਹਾ, ਉਹ ਕਹਿ ਰਿਹਾ ਬਈ 1816 ਦੇ ਵਿੱਚ ਇੱਕ ਸੁਗੌਲੀ ਸੰਧੀ ਹੋਈ ਸੀ, ਜੋ ਕਿ ਪੁਰਾਤਨ ਜਾਂ ਇਤਿਹਾਸਕ ਨਕਸ਼ਾ ਦੇ ਆਧਾਰ ਦੇ ਉੱਤੇ ਹੋਈ ਸੀ, ਆਧਾਰਿਤ ਸੀ। ਉਸ ਤੋਂ ਤੈਅ ਹੁੰਦਾ ਸੀ ਵੀ ਕਿਹੜੀ ਜ਼ਮੀਨ ਕਿਹਦੀ ਹੈਗੀ ਆ, ਕਿਹੜੇ ਦੇਸ਼ ਦੇ ਲਈ ਇਹ ਅਲਾਟ ਹੋਈ ਆ। ਸੋ ਭਾਰਤ ਨੇ ਇਹ ਚੀਜ਼ ਦੀ ਪੂਰੀ ਜਿਹੜੀ ਆ ਕਹਿੰਦੇ ਇਗਨੋਰੈਂਸ ਕੀਤੀ ਆ, ਚੀਨ ਨੇ ਵੀ ਕੀਤੀ ਆ, ਤੇ ਇਹਨਾਂ ਦੋਨਾਂ ਨੇ ਮਿਲ ਕੇ ਸਮਝੌਤਾ ਕਰ ਲਿਆ, ਤੇ ਜਿਹਦੇ ਕਰਕੇ ਹੁਣ ਨੇਪਾਲੀ ਜਿਹੜੇ ਲੋਕ ਨੇ ਉਹ ਬਹੁਤ ਗੁੱਸੇ 'ਚ ਨੇ, ਰੋਸ ਮੁਜ਼ਾਹਰੇ ਕਰ ਰਹੇ ਨੇ। ਕਿਹਾ ਜਾਂਦਾ ਵੀ 2016 ਤੋਂ ਲੈ ਕੇ 2020 ਦੇ ਵਿੱਚ ਵੀ ਨੇਪਾਲੀਆਂ ਨੇ ਵਿਰੋਧ ਪ੍ਰਦਰਸ਼ਨ ਜਿਹੜੇ ਜਾਰੀ ਕੀਤੇ ਸੀ ਇਸ ਰਸਤੇ ਨੂੰ ਲੈ ਕੇ, ਤੇ ਹੁਣ ਉਹ ਜਿਹੜੇ ਦੁਬਾਰੇ ਜਾਗਰੂਕ ਹੋ ਚੁੱਕੇ ਨੇ। ਦੁਬਾਰੇ ਇਹ ਸਮਝੌਤਾ ਉਹਨਾਂ ਦੀ ਗੈਰ ਮੌਜੂਦਗੀ 'ਚ ਕੀਤਾ ਗਿਆ ਤੇ ਉਹਨਾਂ ਦੀ ਜ਼ਮੀਨ ਦੇ ਉੱਪਰ ਡਾਕਾ ਮਾਰਨ ਵਾਲਾ ਕੰਮ ਆ ਜਿਹੜਾ ਭਾਰਤ ਸਰਕਾਰ ਤੇ ਚੀਨ ਨੇ ਕੀਤਾ। ਸੋ ਇਸ ਕਰਕੇ ਲੋਕ ਬਹੁਤ ਗੁੱਸੇ ਦੇ ਵਿੱਚ ਨੇ। ਨੇਪਾਲ ਦੇ ਜਿਹੜੇ ਪੂਰਵ ਪ੍ਰਧਾਨ ਮੰਤਰੀ ਕੇਪੀ ਸ਼ਰਮਾ ਓਲੀ, ਉਹਨਾਂ ਨੇ ਡਿਪਲੋਮੈਟਿਕ ਤਰੀਕੇ ਦੇ ਨਾਲ ਭਾਰਤ ਨੂੰ ਕਈ ਨੋਟਿਸ ਵਗੈਰਾ ਜਾਂ ਨੋਟ ਭੇਜੇ ਵੀ ਤੁਸੀਂ ਇਹ ਸੰਧੀ ਦੇ ਉੱਪਰ ਦੁਬਾਰੇ ਇੱਕ ਵਾਰੀ ਗੌਰ ਕਰ ਲਓ, ਸਮਝੌਤੇ ਦੇ ਉੱਪਰ, ਪਰ ਕੋਈ ਜਵਾਬ ਨਹੀਂ ਆਇਆ। ਫਿਰ ਕੇਪੀ ਸ਼ਰਮਾ ਓਲੀ ਨੇ ਚਾਈਨਾ ਦੌਰੇ ਦੇ ਉੱਪਰ ਸ਼ੀ ਜਿਨਪਿੰਗ ਨਾਲ ਵੀ ਇਸ ਉੱਪਰ ਗੱਲ ਕੀਤੀ, ਇਹ ਵਿਵਾਦ ਦੇ ਉੱਪਰ ਉਹਨਾਂ ਨੇ ਆਪਣਾ ਪੱਖ ਰੱਖਿਆ ਹੋਣਾ, ਪਰ ਚਾਈਨਾ ਵੀ ਇੱਕ ਕਿਨਾਰਾ ਕਰਦਾ ਜਿਹੜਾ ਉਹ ਨਜ਼ਰ ਆਇਆ ਤੇ ਤਣਾਅ ਪੂਰਾ ਬਰਕਰਾਰ ਆ। ਹੁਣ ਤੁਸੀਂ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਦੇਖਿਆ ਨੇ ਜਿਹਦੇ ਵਿੱਚ ਉਹ ਪ੍ਰਧਾਨ ਮੰਤਰੀ ਭਾਰਤ ਨੂੰ ਕਾਫੀ ਜ਼ਿਆਦਾ ਗੁੱਸਾ ਦਿਖਾ ਰਹੇ ਨੇ, ਪੁਤਲੇ ਸਾੜ ਰਹੇ ਨੇ, ਚਾਈਨਾ ਦੇ ਰਾਸ਼ਟਰਪਤੀ ਨੂੰ ਗਾਲਾਂ ਕੱਢ ਰਹੇ ਨੇ। ਸੋ ਇਹੀ ਕਾਰਨ ਆ ਵੀ ਉਹਨਾਂ ਲੋਕਾਂ ਦਾ ਮੰਨਣਾ ਵੀ ਭਾਰਤ ਤੇ ਚਾਈਨਾ ਨੇ ਮਿਲ ਕੇ ਸਾਡੀ ਜ਼ਮੀਨ ਦੇ ਉੱਪਰ ਆਪਣਾ ਅਧਿਕਾਰ ਜਮਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਪਰ ਭਾਰਤ ਵੀ ਜਿਹੜਾ ਦਾਅਵਾ ਕਰਦਾ ਵੀ ਇਹ ਜ਼ਮੀਨ ਸਾਡੀ ਆ, ਤਾਂ ਕਰਕੇ ਦੋ ਪੱਖੀ ਆ ਜਿਹੜਾ ਇਹ ਫੈਸਲਾ ਕੀਤਾ ਗਿਆ ਚਾਈਨਾ ਦੇ ਭਾਰਤ ਨੇ। ਸਿੱਧਾ ਨੇਪਾਲ ਨੂੰ ਉਹਨਾਂ ਨੇ ਇੰਨਾ ਜ਼ਿਆਦਾ ਜ਼ਰੂਰੀ ਨਹੀਂ ਸਮਝਿਆ। ਪਰ ਵਿਗਿਆਨੀਆਂ ਨੂੰ ਇਹ ਚਿੰਤਾ ਵਾ ਵੀ ਇਹ ਜਿਹੜੀ ਭੂਮੀ ਆ ਹੁਣ ਕੋਈ ਵੱਡਾ ਵਿਵਾਦ ਆ ਜਿਹੜਾ ਉਹ ਖੜਾ ਨਾ ਕਰਦੇ। ਤਿੰਨ ਪੱਖੀ ਸਮਝੌਤਾ ਹੋਣ ਦੀ ਜਿਹੜੀ ਆ ਉਮੀਦ ਆ ਉਹ ਜਤਾਈ ਜਾ ਰਹੀ ਆ, ਪਰ ਸਥਿਤੀ ਆ ਜਿਹੜੀ ਉਹ ਪੂਰੀ ਤਣਾਅਪੂਰਨ ਆ, ਹਜੇ ਤੱਕ ਕੋਈ ਵੀ ਇਸ ਚੀਜ਼ ਦਾ ਹੱਲ ਨਹੀਂ ਲੱਭਿਆ ਗਿਆ। ਵੀਡੀਓ ਵਧੀਆ ਲੱਗੀ ਆ ਤੁਹਾਨੂੰ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਜਦੋਂ ਤੁਸੀਂ ਇੱਕ ਬੰਦਾ ਵੀ ਸਬਸਕ੍ਰਾਈਬ ਕਰਦਾ ਚੈਨਲ ਨੂੰ ਤਾਂ ਉਹ ਕਾਫੀ ਜ਼ਿਆਦਾ ਸਪੋਰਟ ਕਰਦਾ ਸਾਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਵਧੀਆ ਜਾਣਕਾਰੀ ਲੈ ਕੇ, ਹੋਰ ਵਧੀਆ ਗੱਲਾਂ ਕਰਾਂਗੇ ਸਾਂਝੀਆਂ। ਉਦੋਂ ਤੱਕ ਲਈ ਦਿਓ ਇਜਾਜ਼ਤ।